ਪੰਜਾਬੀਆਂ ਨੂੰ ਜਿਵੇਂ ਕਹਿੰਦੇ ਨੇ ਕਿ ਨਸ਼ੇ ਨੇ ਦੱਬਿਆ ਹੋਇਆ ਜਾਂ ਆਪਣੇ ਪੰਜਾਬ 'ਚ ਨਸ਼ਾ ਬਹੁਤ ਹੈ, ਇਹ ਗੱਲ ਹੈ ਨਾ।
ਹੂੰ
ਪਰ ਮੈਂ ਕਹਿੰਦਾ ਸਭ ਤੋਂ ਵੱਡਾ ਨਸ਼ਾ ਸਮਾਰਟਫੋਨ ਹੈ।
ਹੂੰ
ਜਿਹੜੀਆਂ ਰੀਲਾਂ ਲੋਕੀ ਦੇਖਦੇ ਨੇ ਮੈਜੋਰਟੀ, ਇੰਨਾ ਕੁਛ ਇੰਟਰਨੈਟ ਤੇ ਪਿਆ, ਸੋਸ਼ਲ ਮੀਡੀਆ ਤੇ ਇੰਨਾ ਕੁਛ ਪਿਆ, ਉਹਨੂੰ ਪੋਜ਼ਿਟਿਵ ਚੀਜ਼ਾਂ ਦੇਖਣ ਦੀ ਬਜਾਏ ਸਿਰਫ ਰੀਲਾਂ ਦੇਖ ਕੇ ਸਵੇਰ ਤੋਂ ਸ਼ਾਮ ਕਰ ਦਿੰਦੇ ਨੇ। ਮੈਂ ਉਹ ਐਡਿਕਸ਼ਨ ਕਹਿੰਦਾ ਉਹਨੂੰ, ਉਹ ਇੱਕ ਐਡਿਕਸ਼ਨ ਹੈ।
ਹੂੰ
ਇੰਝ ਹੀ ਸਕਰੋਲ ਕਰਦੇ ਕਰਦੇ ਮੈਂ ਹਮੇਸ਼ਾ 3:30 4 ਵਜੇ ਸਵੇਰੇ ਉੱਠਦਾ, ਪੱਕਾ ਰੂਟੀਨ ਹੈ। ਮੈਂ ਬੱਕਰੀਆਂ ਪਹਿਲਾ 1.5 ਘੰਟਾ ਮੇਰਾ ਬੱਕਰੀਆਂ ਦਾ ਮੈਂ ਉੱਤੇ ਨਿਗਾਹ ਮਾਰਦਾ ਸੋਸ਼ਲ ਮੀਡੀਆ ਤੇ, ਇੰਟਰਨੈਟ ਤੇ, ਕੋਈ ਨਵੀਂ ਰਿਸਰਚ ਆਈ ਹੈ, ਕੋਈ ਨਵੀਂ ਗੱਲ ਆਈ ਹੈ, ਕੋਈ ਨਵੀਂ ਬਿਮਾਰੀ ਆਈ ਹੈ, ਤਾਂ ਕਿ ਲੋਕਾਂ ਨੂੰ ਟ੍ਰੇਨਿੰਗ ਦੇਣੀ, ਉਹਦੇ ਲਈ ਵੀ ਅਪਡੇਟ ਕਰਨਾ ਪੈਂਦਾ ਆਪਣੇ ਆਪ ਨੂੰ ਅਸੀਂ।
ਜੀ।
ਉਹ ਕਰਦੇ ਕਰਦੇ ਮੇਰੇ ਸੁੱਚੇ ਮੋਤੀਆਂ ਦੀ ਗੱਲ ਆਈ। ਮੋਤੀਆਂ ਦੀ ਨਹੀਂ, ਮੈਂ ਵੀਡੀਓ ਨਹੀਂ ਦੇਖੀ ਪਹਿਲਾਂ। ਪਹਿਲਾਂ ਮੈਂ ਉਸ ਤੇ ਨਿਗਾਹ ਪਈ ਮੇਰੇ ਵੀ 25,000 ਕਰੋੜ ਦੇ ਮੋਤੀ ਇੰਪੋਰਟ ਹੋ ਰਹੇ ਨੇ ਇੰਡੀਆ 'ਚ ਹਰ ਸਾਲ।
ਹੂੰ
20 ਤੋਂ 25,000 ਦੇ ਮੋਤੀ ਇੰਪੋਰਟ ਹੋ ਰਹੇ। ਜਦੋਂ ਮੈਂ ਦੇਖਿਆ ਵੀ ਐਡੀ ਵੱਡੀ ਚੀਜ਼ ਇੰਪੋਰਟ ਹੋ ਰਹੀ ਹੈ, ਇਹਦਾ ਮਤਲਬ ਇੰਡੀਆ 'ਚ ਕੀ ਬਣ ਨਹੀਂ ਰਹੀ।
ਹੂੰ
ਉੱਥੋਂ ਕਰਦੇ ਕਰਦੇ ਫਿਰ ਮੈਂ ਉਹਨੂੰ ਸਰਚ ਕਰਨਾ ਸ਼ੁਰੂ ਕੀਤਾ। ਉਹਨੂੰ ਮੈਂ ਜੋ ਡਿਗ ਕਰਨ ਲੱਗਿਆ ਹੌਲੀ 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 ਹੌਲੀ, ਇਹ ਕੋਈ ਇੱਕ ਜਾਂ ਦੋ ਦਿਨ ਦਾ ਪ੍ਰੋਸੈਸ ਨਹੀਂ ਹੈਗਾ, ਇਹ ਘੱਟੋ ਘੱਟ 1.5 ਤੋਂ 1.75 ਸਾਲ ਦਾ ਪ੍ਰੋਸੈਸ ਹੈ, ਜਿਹੜਾ ਕਿ ਅਸੀਂ ਆਪਣੇ ਦਿਲ 'ਚ ਰੱਖ ਕੇ ਹੌਲੀ ਹੌਲੀ ਉਹਨੂੰ ਸਟੱਡੀ, ਕਿਸੇ ਨੂੰ ਡਿਸਕਲੋਜ਼ ਨਹੀਂ ਕੀਤਾ
ਹੂੰ
ਵੀ ਪਹਿਲਾਂ ਦੇਖੀਏ, ਇਨ ਡੈਪਥ ਜਾਈਏ ਕੀ ਚੀਜ਼ ਹੈ।
ਆਪਣੀ ਵੀ 20 ਦਿਨ ਪਹਿਲਾਂ ਹੀ ਗੱਲ ਹੋਈ ਹੈ।
ਹਾਂ, ਤੁਹਾਨੂੰ ਮੈਂ ਜਦੋਂ ਆਪਣੀ ਤਿਆਰੀ ਹੋ ਗਈ ਉਦੋਂ ਤੁਹਾਨੂੰ ਦੱਸਿਆ ਮੈਂ, ਕਿਸੇ ਨੂੰ ਨਹੀਂ ਸੀ ਪਤਾ ਮੈਂ ਕੀ ਕਰ ਰਿਹਾ, ਮੇਰੇ ਕਿਸੇ ਯਾਰ ਦੋਸਤ ਨੂੰ ਨਹੀਂ ਸੀ ਪਤਾ।
<laughs> ਹਾਂ।
ਕਿਉਂ ਜੀ ਆਪਾਂ ਹਵਾ 'ਚ ਗੱਲਾਂ ਕਰੀ ਚੱਲੀਏ। ਜਦੋਂ ਸਟੱਡੀ ਕੀਤਾ ਫਿਰ ਦੇਖਿਆ ਵੀ ਲੋਕੀ ਉਰੇ ਲੋਕਲ ਬੰਦੇ ਕੀ ਕਰਦੇ ਨੇ, ਫਿਰ ਦੇਖਿਆ ਵੀ ਇੰਟਰਨੈਸ਼ਨਲ ਮਾਰਕੀਟ ਕੀ ਕੀ ਚੀਜ਼ ਕਰ ਰਹੀ ਹੈ, ਦੋਨਾਂ ਨੂੰ ਕੰਪੇਅਰ ਕੀਤਾ। ਜਦੋਂ ਨਿਗਾਹ ਪਈ ਜਾਪਾਨ ਤੇ ਵੀ ਉਹ ਕੀ ਕਰ ਰਹੇ ਨੇ, ਬਾਈ ਅੱਖਾਂ ਹੀ ਖੁੱਲ ਗਈਆਂ। ਸਾਨੂੰ ਤਾਂ ਇੰਜ ਲੱਗਿਆ ਅੱਜ ਤਾਂ ਅੱਜ ਵੀ ਪੁਰਾਣੀਆਂ ਸੱਭਿਅਤਾ 'ਚ ਫਿਰ ਰਹੇ ਹਾਂ,
ਹੂੰ
ਜਾਪਾਨੀ ਸਾਤੋਂ ਕਿੰਨੇ ਅੱਗੇ ਲੰਘੇ ਹੋਏ ਨੇ। ਜਦੋਂ ਪਤਾ ਲੱਗਿਆ ਕਿ ਇੱਕ ਜਿਉਂਦੇ ਛੋਟੇ ਜਿਹੇ ਜੀਵ ਤੋਂ ਪਾਣੀ 'ਚ ਰਹਿੰਦਾ, ਜਿਹਨੂੰ ਆਪਾਂ ਸੀਪ ਕਹਿੰਦੇ ਆ, ਔਇਸਟਰ ਕਹਿੰਦੇ ਆ, ਜਾਂ ਉਹਨੂੰ ਛੋਟਾ ਜਿਹਾ ਹੁੰਦਾ ਐਡਾ ਪੀਸ, ਤੁਹਾਨੂੰ ਦਿਖਾਵਾਂਗੇ ਆਪਾਂ ਹੁਣੀ, ਉਹ ਮੋਤੀ ਪੈਦਾ ਕਰ ਰਿਹਾ ਜੀ।
ਹੂੰ
ਮੈਂ ਕਿਹਾ ਸਮੁੰਦਰ ਦਾ ਚੀਜ਼ ਹੈ। ਫਿਰ ਜਾਪਾਨੀਆਂ ਨੂੰ ਘਰੇ ਪੈਦਾ ਕਰਨਾ ਸ਼ੁਰੂ ਕਰਤਾ। ਜੇ ਜਾਪਾਨੀ ਕਰ ਸਕਦੇ ਨੇ, ਅਸੀਂ ਕਿਉਂ ਨਹੀਂ ਕਰ ਸਕਦੇ? ਫਿਰ ਉਸ ਟੈਕਨੀਕ ਤੇ ਤੁਰ ਪਏ ਜੀ ਅਸੀਂ ਵੀ ਜਿਹੜਾ ਕੰਮ ਕਰਨਾ ਟੌਪ ਦਾ ਹੀ ਕਰਨਾ।
ਹੂੰ
ਹੁਣ ਜਿਹੜੇ ਲੋਕਲ ਬੰਦੇ ਕੰਮ ਕਰਦੇ ਨੇ, ਉਹ ਕਰਦੇ ਨੇ ਜੀ ਡਿਜ਼ਾਈਨਰ ਮੋਤੀ ਜਿਹੜੇ ਬਣਦੇ ਨੇ। ਮੇਰੀ ਦੋ ਚਾਰ ਬੰਦਿਆਂ ਨਾਲ ਗੱਲ ਹੋਈ, ਕਹਿੰਦੇ ਜੀ ਅਸੀਂ ਟ੍ਰੇਨਿੰਗ ਨਹੀਂ ਦਿੰਦੇ ਹੈਗੇ, ਅਸੀਂ ਤਾਂ ਕੰਟਰੈਕਟ ਸਾਈਨ ਕਰਾਂਗੇ, ਤੁਸੀਂ ਕੰਮ ਕਰੋ ਫਿਰ ਤੁਹਾਨੂੰ ਦੱਸਾਂਗੇ, ਅਸੀਂ ਕੰਟਰੈਕਟ ਸਾਈਨ ਪਹਿਲਾਂ ਕਰੋ,
ਹੂੰ ਇਹ ਟ੍ਰੇਨਿੰਗ ਫਿਰ ਦੇਵਾਂਗੇ।
ਟ੍ਰੇਨਿੰਗ ਬਾਅਦ 'ਚ ਦੱਸਾਂਗੇ, ਪਹਿਲਾਂ ਕੰਟਰੈਕਟ ਸਾਈਨ ਕਰੋ।
ਇਹ ਹਾਲ ਲੋਕਾਂ। ਹੁਣ ਜਿਹੜਾ ਕੰਟਰੈਕਟ ਫਸ ਗਿਆ, ਉਹ ਤਾਂ ਫਸ ਗਿਆ।
ਹੂੰ।
ਅਸੀਂ ਉਹ ਲਾਈਨ ਹੀ ਛੱਡਤੀ। ਫਿਰ ਜੋ ਅਸੀਂ ਇੰਟਰਨੈਸ਼ਨਲ ਕੁਆਲਿਟੀ ਤੇ ਅਸੀਂ ਆ ਗਏ ਵੀ ਇੰਟਰਨੈਸ਼ਨਲ ਕੁਆਲਿਟੀ ਦਾ ਹੀ ਕੰਮ ਕਰਨਾ, ਉਸੇ ਤੇ ਟੈਕਨੀਕ ਤੇ ਕੰਮ ਕਰਨਾ।